ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਕਿੱਦਾਂ ਬੱਚਿਆਂ ਨੂੰ ਬੁਝਾਰਤਾਂ ਪਾਉਂਦੇ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਬੁਝਾਰਤਾਂ ਬਾਰੇ ਬਹੁਤ ਘੱਟ ਪਤਾ ਹੈ। ਆਪਾਂ ਤੁਹਾਡੇ ਨਾਲ ਕੁਝ ਬੁਝਾਰਤਾਂ ਸਾਂਝੀਆਂ ਕਰਾਂਗੇ। ਤੁਸੀਂ ਆਪਣੇ ਬੱਚਿਆਂ ਨਾਲ ਇਹ ਬੁਝਾਰਤਾਂ ਜ਼ਰੂਰ ਸਾਂਝੀਆਂ ਕਰਨਾ ਅਤੇ ਉਹਨਾਂ ਨੂੰ ਪੁਰਾਣੇ ਸਮਿਆਂ ਬਾਰੇ ਜਾਣਕਾਰੀ ਜ਼ਰੂਰ ਦੇਣਾ। ਹਾਂਜੀ, ਨੰਬਰ ਇੱਕ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਹਾਂਜੀ, ਇਸ ਦਾ ਜਵਾਬ ਸਹੀ ਜਵਾਬ ਹੈਗਾ ਸੂਈ ਧਾਗਾ। ਬੁਝਾਰਤ ਨੰਬਰ ਦੋ, ਨਿੱਕੀ ਜਿਹੀ ਪਿੱਦਨੀ ਪਿੱਦ ਪਿੱਦ ਕਰਦੀ, ਸਾਰੇ ਜਹਾਨ ਦੀ ਲਿੱਦ ਇਕੱਠੀ ਕਰਦੀ। ਹਾਂਜੀ, ਇਸ ਦਾ ਸਹੀ ਜਵਾਬ ਹੈਗਾ ਬੌਕਰ ਜਾਂ ਝਾੜੂ। ਨੰਬਰ ਤਿੰਨ, ਸ਼ੀਸ਼ੇ ਦਾ ਮੈਂ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ 'ਤੇ ਅੱਗ ਢਿੱਡ 'ਚ ਪਾਣੀ। ਇਸ ਦਾ ਸਹੀ ਜਵਾਬ ਲਾਲਟੈਨ। ਨੰਬਰ ਚਾਰ, ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੇ ਥਾਂ। ਜਵਾਬ ਮੰਜਾ। ਨੰਬਰ ਪੰਜ, ਨਿੱਕੀ ਜਿਹੀ ਹੱਟੀ, ਵਿੱਚ ਗੁਲਾਬੋ ਜੱਟੀ। ਜਵਾਬ ਜੀਭ। ਨੰਬਰ ਛੇ, ਨਿੱਕੀ ਜਿਹੀ ਕੌਲੀ, ਲਾਹੌਰ ਜਾ ਕੇ ਬੋਲੀ। ਜਵਾਬ ਟੈਲੀਫੋਨ। ਨੰਬਰ ਸੱਤ, ਸ਼ਹਿਰ ਬਵੰਜਾ ਇੱਕੋ ਨਾਮ, ਸਣੇ ਬਾਦਸ਼ਾਹ ਸਣੇ ਗੁਲਾਮ। ਜਵਾਬ ਤਾਸ਼। ਨੰਬਰ ਅੱਠ, ਮਾਂ ਜੰਮੀ ਨਾ ਪੁੱਤ ਕੋਠੇ 'ਤੇ। ਜਵਾਬ ਧੂੰਆਂ। ਨੰਬਰ ਨੌ, ਚਿੱਟੀ ਹੱਡੀ ਧਰਤੀ ਦੇ ਵਿੱਚ ਗੱਡੀ। ਜਵਾਬ ਮੂਲੀ। ਨੰਬਰ ਦਸ, ਛੋਟੀ ਜਿਹੀ ਕੁੜੀ, ਉਸਦੇ ਢਿੱਡ ਵਿੱਚ ਲਕੀਰ। ਜਵਾਬ ਕਣਕ ਦਾ ਦਾਣਾ। ਨੰਬਰ ਗਿਆਰਾਂ, ਤੂੰ ਚੱਲ ਤੇ ਮੈਂ ਆਇਆ। ਜਵਾਬ ਦਰਵਾਜ਼ਾ। ਨੰਬਰ ਬਾਰਾਂ, ਸਿਰ 'ਤੇ ਕਲੰਗੀ ਰੰਗ ਨਿਆਰੇ, ਸਾਰੇ ਜਾਵਣ ਉਸ ਤੋਂ ਵਾਰੇ। ਜਵਾਬ ਮੋਰ।
ਨੰਬਰ ਤੇਰਾਂ, ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ। ਜਵਾਬ, ਵਾਲ ਅਤੇ ਜੂਆਂ। ਨੰਬਰ ਚੌਦਾਂ, ਥੜ੍ਹੇ ਉੱਤੇ ਥੜ੍ਹਾ, ਉੱਤੇ ਲਾਲ ਕਬੂਤਰ ਖੜ੍ਹਾ। ਜਵਾਬ, ਦੀਵਾ। ਨੰਬਰ ਪੰਦਰਾਂ, ਇੱਕ ਡੱਬੀ ਵਿੱਚ ਬੱਤੀ ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਜਵਾਬ, ਦੰਦ। ਨੰਬਰ ਸੋਲਾਂ, ਨਿੱਕਾ ਜਿਹਾ ਸਿਪਾਹੀ, ਉਹਦੀ ਖਿੱਚ ਕੇ ਤੰਬੀ ਲਾਹੀ। ਜਵਾਬ, ਕੇਲਾ। ਨੰਬਰ ਸਤਾਰਾਂ, ਸਾਡਾ ਬਾਬਾ ਲਿਆਇਆ ਬੋਕ, ਦੱਬੇ ਪੂਛ ਤੇ ਮਾਰੇ ਮੋਕ। ਜਵਾਬ, ਨਲਕਾ। ਨੰਬਰ ਅਠਾਰਾਂ, ਵੱਟ ਤੇ ਟਾਂਡਾ ਸਭ ਦਾ ਸਾਂਝਾ। ਜਵਾਬ, ਹੁੱਕਾ। ਨੰਬਰ ਉੱਨੀ, ਆਈ ਸੀ ਪਰ ਦੇਖੀ ਨਹੀਂ। ਜਵਾਬ, ਨੀਂਦ। ਨੰਬਰ ਵੀਹ, ਹਰੀ ਸੀ ਮਨ ਭਰੀ ਸੀ, ਰਾਜਾ ਜੀ ਦੇ ਬਾਗ 'ਚ ਦੁਸ਼ਾਲਾ ਲਈ ਖੜ੍ਹੀ ਸੀ। ਜਵਾਬ, ਛੱਲੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਅੱਜ ਦੀਆਂ ਬੁਝਾਰਤਾਂ। ਜਿਨ੍ਹਾਂ ਨੂੰ ਇਹਨਾਂ ਦਾ ਜਵਾਬ ਪਹਿਲਾਂ ਤੋਂ ਆਉਂਦਾ ਸੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇਕਰ ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।